ਅਠਾਨਵੇਂ ਨੜਿਨਵੇਂ ਦੀ ਰਸੋਈ ਦਿਖਾਉਣ ਲੱਗਿਆ। ਅੱਜ ਦੇ ਦਿਨ ਵੀ ਲੋਕ ਇਸ ਤਰ੍ਹਾਂ ਦੀ ਰਸੋਈ ਬਣਾਉਣਾ ਸੁਪਨਾ ਸਮਝਦੇ ਆ। ਤੁਸੀਂ ਸੋਚੋ ਵੀ ਜਦੋਂ ਸਾਡੇ ਕੱਚੀਆਂ ਰਸੋਈਆਂ ਦਾ ਰਿਵਾਜ ਹੁੰਦਾ ਸੀ, ਇਹ ਉਦੋਂ ਬਣੀ ਸੀ। ਕਿਸ ਤਰ੍ਹਾਂ ਦਾ ਇੰਜੀਨੀਅਰ ਬੰਦਾ ਹੋਊਗਾ ਜਿਹਨੇ ਉਦੋਂ ਇਹਨੂੰ ਡਿਜ਼ਾਈਨ ਕੀਤਾ। ਇੱਕ ਤੁਹਾਨੂੰ ਹੋਰ ਕਮਾਲ ਦੀ ਗੱਲ ਦੱਸਾਂ, ਅੱਜ ਇਹਦੇ ਵਿੱਚ ਕੁਛ ਵੀ ਇਨਵੈਂਸ਼ਨ ਨਹੀਂ ਹੋਈ, ਇਹਦੇ ਵਿੱਚ ਕੁਛ ਵੀ ਬਦਲਾਅ ਨਹੀਂ ਕੀਤਾ। ਆਹ ਜਿਹੜੀ ਲਾਈਟ ਇਹਦੇ ਵਿੱਚ ਜਗਦੀ ਦਿਸਦੀ ਹੈ ਨਾ, ਇਹ ਲਾਈਟ ਵੀ ਸਤਾਨਵੇਂ ਅਠਾਨਵੇਂ ਦੇ ਵਿੱਚ ਹੀ ਪਾਈ ਗਈ ਆ ਉਦੋਂ। ਆਹ ਦੇਖ, ਥੱਲੇ ਵੀ ਉੱਪਰ ਵੀ ਦਿਖਾਈ ਦਿੰਦੀ ਹੈ ਇਹ ਲਾਈਟ। ਆ ਜਿੰਨਾ ਵੀ ਸਿਸਟਮ ਜਿੰਨਾ ਵੀ ਸਿਸਟਮ ਤੁਹਾਡੇ ਸਾਹਮਣੇ ਬਣਿਆ ਦਿਸਦਾ ਰਸੋਈ ਦੇ ਵਿੱਚ, ਫਰਿੱਜ ਲੱਗੀ ਆ, ਸਾਰਾ ਸਿਸਟਮ ਉਦੋਂ ਹੀ ਲਾਇਆ ਗਿਆ। ਆਹ ਦੇਖੋ, ਆਹ ਬਿਲਕੁਲ ਸਾਇਲੈਂਟ, ਕੋਈ ਖੜਕਾ ਨਹੀਂ। ਭਾਂਡੇ ਰੱਖਿਆ, ਭਾਂਡੇ ਵੀ ਨਹੀਂ ਖੜਕਦੇ, ਇਸ ਹਿਸਾਬ ਦੀ ਰਸੋਈ ਬਣੀ ਹੋਈ ਆ। ਜਿਹੜੇ ਬੰਦੇ, ਆਹ ਦੇਖੋ, ਆਹ ਪੱਥਰ ਵਾਲਾ ਸਿਸਟਮ ਉਦੋਂ ਹੀ ਲੱਗਿਆ ਹੋਇਆ। ਜਿਹੜੇ ਬੰਦੇ ਸਤਾਨਵੇਂ ਅਠਾਨਵੇਂ ਦੇ ਵਿੱਚ ਆਹ ਰਸੋਈਆਂ ਬਣਾਉਂਦੇ ਸੀ, ਉਹ ਅੱਜ ਕੀ ਕਰਦੇ ਹੋਣਗੇ? ਅੱਜ ਆਪਣੇ ਕੰਮ ਨੂੰ ਕਿਸ ਪੱਧਰ ਤੇ ਲੈ ਗਏ ਹੋਣਗੇ, ਸੋਚ ਸਕਦੇ ਹੋ ਤੁਸੀਂ? ਅੱਜ ਵੀ ਉਹ ਰਸੋਈਆਂ ਦਾ ਕੰਮ ਕਰਦੇ ਆ, ਕਿਸ ਪੱਧਰ ਦਾ ਕਰਦੇ ਆ? ਆਜੋ ਚੱਲਦੇ ਹਾਂ, ਦੇਖਦੇ ਹਾਂ। ਮੈਂ ਰਾਹੋਂ ਦੇ ਵਿੱਚ ਖੜਾ ਸੱਜਣੋ, ਮੇਰੇ ਨਾਲ ਬਾਈ ਸੁਸ਼ੀਲ ਜੀ ਹੋਣਗੇ। ਬਾਈ ਸੁਸ਼ੀਲ ਜੀ, ਤੁਹਾਡਾ ਸਵਾਗਤ ਹੈ ਜੀ ਬਹੁਤ।
ਸਭ
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਹੁਣ ਇਹ ਜੋ ਮੇਰੇ ਸਾਹਮਣੇ ਕਨਸੈਪਟ ਬਣਿਆ ਹੋਇਆ, ਇਹ ਕੀ ਕਿਹੜਾ ਕਨਸੈਪਟ ਬੋਲਦੇ ਆ ਤੁਸੀਂ?
ਹਾਂਜੀ, ਇਹਨੂੰ ਅਸੀਂ ਮਾਡੂਲਰ ਕਿਚਨ ਕਹਿੰਦੇ ਹਾਂ ਜੀ।
ਜੀ ਜੀ
ਇਹ ਇਟਾਲੀਅਨ ਸਟਾਈਲ ਹੈ ਤੇ ਇਹਦੇ 'ਚ ਨਾ ਤਾਂ ਸੇਂਕ ਲੱਗਦੀ ਹੈ ਜੀ, ਤੇ ਸਾਇਲੈਂਟ ਕਿਚਨ ਅਸੀਂ ਇਹਨੂੰ ਕਹਿੰਦੇ, ਸਾਇਲੈਂਟ ਹੈ, ਇਹ 'ਚ ਸਾਊਂਡ ਨਹੀਂ ਹੈ।
ਜੀ। ਇਹਨੂੰ ਕਿਹੜੀ ਟੈਕਨੋਲੋਜੀ, ਜਿਹੜੀ ਆਮ ਤੌਰ ਤੇ ਜਰਮਨ ਟੈਕਨੋਲੋਜੀ ਬੋਲਦੇ ਆ ਜਿਹਦੇ ਨਾਲ?
ਸਰ, ਇਹ ਜਿਹੜਾ ਬਣਾਉਣ ਦਾ ਸਟਾਈਲ ਹੈ ਨਾ ਸਾਰਾ, ਇਹ ਸਾਰਾ ਸਾਡਾ ਜਰਮਨ ਦਾ ਆ।
ਜੀ ਜੀ
ਜਰਮਨ ਦੀ ਮਸ਼ੀਨਾਂ ਦੇ ਨਾਲ ਹੀ ਇਹਨਾਂ ਨੂੰ ਅਸੀਂ ਬਣਾਉਂਦੇ ਹਾਂ ਤੇ ਉਹਦੇ ਥਰੂ ਹੀ ਇਹਨਾਂ ਦੀ ਮੈਨੂਫੈਕਚਰਿੰਗ ਹੁੰਦੀ ਹੈ ਸਾਰੀ।
ਜੀ। ਇਹ ਇਹ ਇੱਕ ਤਰ੍ਹਾਂ ਦਾ ਲਾਇਆ ਹੋਇਆ ਇਸ ਤੇ, ਇਸ ਤੋਂ ਇਲਾਵਾ ਤੁਸੀਂ ਕਿੰਨੇ ਤਰ੍ਹਾਂ ਦਾ ਜਿਹੜੇ ਹੈਗੇ ਆ?
ਸਰ, ਅੱਜ ਕੱਲ੍ਹ ਸਾਰਾ ਆਨਲਾਈਨ ਕਨਸੈਪਟ ਹੈਗਾ, ਅਸੀਂ ਤਾਂ ਕੋਈ ਵੀ ਡਿਜ਼ਾਈਨ ਆਪਰੇਟ ਕਰ ਦਿੰਦੇ ਹਾਂ ਉਹਦਾ ਕੋਈ।
ਜੀ ਠੀਕ ਹੈ ਜੀ। ਆ ਆ ਜਿਵੇਂ ਇਸ ਤਰ੍ਹਾਂ ਦਾ ਚੀਜ਼ ਐਡ ਕਰਦੇ ਆ, ਉਹ ਨਕਸ਼ੇ ਦੇ ਹਿਸਾਬ ਨਾਲ ਕਰ ਦਿੰਦੇ ਆ ਜਾਂ ਆਪਣੇ ਆਪ ਵੀ ਅਗਲੇ ਨੂੰ ਕਹਿ ਦਿੰਦੇ ਆ?
ਹਾਂਜੀ ਹਾਂਜੀ, ਜਦੋਂ ਮੰਨ ਲਓ ਨਹੀਂ, ਜਿਸ ਤਰ੍ਹਾਂ ਤੁਸੀਂ ਮੰਨ ਲਓ ਕਿਚਨ ਆਪਣੀ ਲਵਾਉਣਾ ਚਾਹੁੰਦੇ ਹੋ, ਪਹਿਲਾਂ ਅਸੀਂ ਤੁਹਾਡਾ ਸਾਈਟ ਦੇਖਾਂਗੇ, ਫਿਰ ਅਸੀਂ ਉਹਦੀ ਡਰਾਇੰਗ ਤੁਹਾਨੂੰ ਥ੍ਰੀ ਡੀ ਬਣਾ ਕੇ ਦੇਵਾਂਗੇ ਪ੍ਰੋਪਰ, ਉਹਦੇ ਅੰਦਰ ਸਾਰੀ ਇੰਸਟਾਲੇਸ਼ਨ ਹੋਏਗੀ।
ਜੀ ਜੀ ਜੀ
ਫਿਰ ਤੁਸੀਂ ਜਿਹੜੀ ਚੇਂਜ ਕਰਵਾਉਣਾ ਚਾਹੁੰਦੇ ਹੋ ਕਿ ਮੈਨੂੰ ਇਹ ਚਾਹੀਦਾ ਹੈ, ਮੈਨੂੰ ਨਹੀਂ ਚਾਹੀਦਾ ਪ੍ਰੋਡਕਟ, ਜਿਸ ਤਰ੍ਹਾਂ ਹੁਣ ਅਸੀਂ ਪੈਂਟਰੀ ਯੂਨਿਟ ਹੈ, ਅਸੀਂ ਉਹਦੇ ਅਕੋਰਡਿੰਗ, ਜਗ੍ਹਾ ਦੇ ਅਕੋਰਡਿੰਗ ਸਾਰੀ ਫੈਸਿਲਿਟੀਜ਼ ਲਾ ਦਿੰਦੇ ਹਾਂ।
ਜੀ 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 ਜੀ
ਇਹ ਅਸੀਂ ਗਲਾਸ ਪੈਂਟਰੀ ਯੂਨਿਟ ਬਣਾਇਆ ਆਪਣਾ ਇਹ
ਜੀ। ਹਾਂ, ਮਤਲਬ ਮੇਰੇ ਕਹਿਣ ਤੋਂ ਭਾਵ ਜੇ ਕੋਈ ਬੰਦਾ ਤੁਹਾਨੂੰ ਰਸੋਈ ਦੀ ਫੋਟੋ ਮਿਣਤੀ ਭੇਜ ਦਿੰਦਾ, ਤੁਸੀਂ ਉਹਨੂੰ ਪਹਿਲਾਂ ਥ੍ਰੀ ਡੀ ਦਿੰਦੇ ਆ?
ਤਾਂ ਵੀ ਹਾਂਜੀ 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 ਹਾਂਜੀ
ਪਹਿਲਾਂ ਉਹਨੂੰ ਕੰਪਿਊਟਰ ਤੇ ਬਣ ਕੇ ਥ੍ਰੀ ਡੀ ਮਿਲੂਗਾ, ਥ੍ਰੀ ਡੀ ਦੇ ਵਿੱਚ ਉਹ ਕੁਝ ਵੀ ਚੇਂਜ ਚਾਹੁੰਦਾ ਤਾਂ ਉਹ ਚੇਂਜ ਹੋ ਜਾਊਗਾ, ਚੇਂਜ ਹੋ ਜਾਊਗਾ।
ਹਾਂਜੀ ਹਾਂਜੀ, ਸਾਰਾ ਚੇਂਜ ਹੋ ਜੂ।
ਰਸੋਈ ਤੋਂ ਇਲਾਵਾ ਜੀ ਫਿਰ ਆਪਾਂ ਦਰਵਾਜ਼ਿਆਂ ਦਾ ਕੰਮ ਕਰਦੇ ਹਾਂ।
ਅਸੀਂ ਦਰਵਾਜ਼ੇ ਬਣਾਉਂਦੇ ਹਾਂ ਜੀ। ਜਿਹੜੇ ਸਾਡੇ ਦਰਵਾਜ਼ੇ ਆ, ਇਹਨਾਂ ਦੀ ਖਾਸੀਅਤ ਕੀ ਹੈ ਜੀ, ਇਹ ਲਾਈਫ ਟਾਈਮ ਜਿਹੜੇ ਆ, ਇਹਨਾਂ ਦਾ ਕਦੀ ਗੁਨੀਆਂ ਕੋਈ ਜੋੜ ਵਗੈਰਾ ਨਹੀਂ ਖੁੱਲੇਗਾ, ਸਾਡੀ ਗਾਰੰਟੀ ਹੈ ਜੀ।
ਮਤਲਬ ਇਹਦਾ ਜੋੜ ਕਦੇ ਵੀ ਖੁੱਲ੍ਹ ਹੀ ਨਹੀਂ ਸਕਦਾ।
ਕਦੇ ਵੀ ਕੋਈ ਜੋੜ ਨਹੀਂ ਖੁੱਲੇਗਾ, ਜਿਸ ਤਰ੍ਹਾਂ ਜੋੜ ਵਗੈਰਾ ਲੱਗੇ ਨਾ ਇੱਥੇ।
ਨਹੀਂ, ਜੋੜ ਕਿਉਂ ਨਹੀਂ ਖੁੱਲੂਗਾ? ਕਿਉਂਕਿ ਉਹ ਕਿੱਲਾਂ ਹੁੰਦੀਆਂ ਜਿਹੜੀਆਂ ਵਿੱਚ ਲੱਗੀਆਂ, ਉਹ ਤਾਂ ਗਲ ਜਾਂਦੀਆਂ।
ਇਸ ਦਰਵਾਜ਼ੇ 'ਚ ਕੋਈ ਵੀ ਕਿੱਲ ਦਾ ਇਸਤੇਮਾਲ ਹੋਇਆ ਹੀ ਨਹੀਂ ਹੈ, ਇਹਦੇ ਲੋਕ ਸਿਸਟਮ ਹੈ ਸਾਰਾ। ਇਹ ਦਰਵਾਜ਼ਾ ਵੀ ਸਾਰਾ ਜਰਮਨ ਸਟਾਈਲ ਦੇ ਨਾਲ ਹੀ ਬਣਿਆ, ਉੱਥੋਂ ਦੇ ਸਿਸਟਮ ਨਾਲ ਹੀ ਬਣਿਆ ਹੈ। ਇਹਨਾਂ ਹਾਂ, ਤੁਸੀਂ ਅੰਦਰ ਆਓ, ਤੁਹਾਨੂੰ ਮੈਨੂਫੈਕਚਰਿੰਗ ਦਿਖਾਉਂਦੇ ਹਾਂ ਬਣਦੀ ਹੋਈ ਚੀਜ਼।
ਆਪਾਂ ਥੋੜਾ ਫੈਕਟਰੀ ਚੱਲੀਏ, ਫੈਕਟਰੀ ਦਿਖਾ ਸਕਦੇ ਹੋ ਤੁਸੀਂ? ਤੁਸੀਂ ਮੈਨੂੰ ਆਹ ਮਤਲਬ ਬਿਨਾਂ ਕਿੱਲਾਂ ਤੋਂ ਦਰਵਾਜ਼ਾ ਕਿਵੇਂ ਬਣ ਜਾਂਦਾ, ਤੁਸੀਂ ਮੈਨੂੰ ਫੈਕਟਰੀ ਚੱਲ ਕੇ ਦਿਖਾ ਸਕਦੇ ਹੋ?
ਹਾਂਜੀ ਹਾਂਜੀ ਹਾਂਜੀ
ਜੀ ਭਾਈ, ਆਹ ਕੀ ਲੱਗਿਆ ਹੋਇਆ? ਆਹਾ, ਇਹ ਇਹ ਜੀ।
ਸਰ, ਇਹ ਨਾ ਬੋਇਲਰ ਹੈ। ਅਸੀਂ ਲੱਕੜ ਨੂੰ ਇਹਦੇ ਨਾਲ ਸਟੀਮ ਕਰਦੇ ਹਾਂ ਸੁਕਾਉਣ ਵਾਸਤੇ, ਕਿਉਂਕਿ ਅਸੀਂ ਲੱਕੜ ਨੂੰ ਹੀਟਰਾਂ ਦੇ ਨਾਲ ਨਹੀਂ ਸੁਕਾਉਂਦੇ, ਪਾਣੀ ਦੇ ਨਾਲ ਉਹਨੂੰ ਸਟੀਮ ਕਰਦੇ ਹਾਂ, ਭਾਫ ਦੇ ਨਾਲ ਸੁਕਾਉਂਦੇ ਹਾਂ ਅਸੀਂ।
ਅੱਛਾ ਜੀ, ਅੱਛਾ। ਜਦੋਂ ਜਦੋਂ ਮਤਲਬ ਤੁਹਾਡੇ ਕੋਲੇ ਲੱਕੜ ਆ ਗਈ ਤਾਂ ਉਸ ਤੋਂ ਪਹਿਲਾਂ ਇਹਦੇ ਚ ਸੁੱਕੂਗੀ,
ਸਟੀਮ ਹੋਏਗੀ, ਹਾਂ, ਭਾਫ ਨਾਲ ਉਹਨੂੰ ਸੁਕਾਵਾਂਗੇ ਅਸੀਂ। ਹਾਂ, ਪ੍ਰੋਪਰ ਸੁਕਾ ਕੇ ਮੁਸ਼ ਹਾਂ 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 ਉਹ ਸਾਰਾ ਪੱਲੇ ਪੱਲੇ ਪੱਲੇ।
ਸੁਕਾਵਾਂਗੇ, ਉਹ ਉਹਦੇ ਚੋਂ ਜਿੰਨਾ ਉਹਨੇ ਕੋਈ ਬੈਂਗ ਟੇਢ ਲੈਣੀ ਆ ਉਹ ਪਹਿਲਾਂ ਲੈ ਲੂਗੀ, ਪਹਿਲਾਂ ਲੈ ਲੂਗੀ।
ਹਾਂਜੀ ਹਾਂਜੀ ਹਾਂ ਪ੍ਰੋ
ਉਸ ਤੋਂ ਬਾਅਦ ਉਹ ਸੁੱਕਣ ਤੋਂ ਬਾਅਦ ਤੁਹਾਡੀ ਫੈਕਟਰੀ ਦੇ ਵਿੱਚ ਐਂਟਰ ਹੋਊਗੀ ਇੱਧਰ।
ਹਾਂਜੀ ਹਾਂਜੀ ਪ੍ਰੋਪਰ ਸੁੱਕਣ ਤੋਂ ਬਾਅਦ ਫਿਰ ਉਹ ਆਪਣੇ ਸਾਈਡ ਤੇ ਆ ਜਾਏਗੀ ਮਸ਼ੀਨਾਂ ਤੇ, ਜਿੱਥੇ ਉਹਦੀ ਕਟਿੰਗ ਹੋਏਗੀ, ਸਾਈਜ਼ਸ ਹੋਣਗੇ, ਉਹਦੇ ਗੇਜ ਹੋਣਗੇ ਪ੍ਰੋਪਰ।
ਜੀ ਜੀ। ਤੁਸੀਂ ਮੈਨੂੰ ਥੋੜਾ ਥੋੜਾ ਮਸ਼ੀਨਾਂ ਬਾਰੇ ਜਾਣਕਾਰੀ ਦੇ ਦਿਓਗੇ ਵੀ ਕਿ ਕਿਹੜੀ ਮਸ਼ੀਨ ਕੀ ਕੰਮ ਕਰਦੀ ਹੈ, ਕਿਵੇਂ ਕੰਮ ਕਰਦੀ, ਕਿਉਂਕਿ ਤੁਹਾਡੇ ਕੋਲ ਮਸ਼ੀਨਾਂ ਸਾਰੀਆਂ ਹੀ ਆਧੁਨਿਕ ਲੱਗੀਆਂ ਹੋਈਆਂ। ਆਹ ਮਸ਼ੀਨ ਕੀ ਕੰਮ ਕਰਦੀ ਹੈ ਜੀ?
ਇਹ ਵੁੱਡ ਦਾ ਗੇਜ ਕੱਢਦੀ ਹੈ, ਉਹ ਸੌਰੀ, ਕਟਿੰਗ ਕਰਦੀ ਹੈ, ਉਹਦੇ ਸਾਈਜ਼ ਵਗੈਰਾ ਬਣਾਉਂਦੀ ਲੱਕੜ ਦੇ।
ਜੀ, ਅੱਛਾ ਜੀ।
ਹਾਂਜੀ ਹਾਂ।
ਆਹ ਇੱਧਰ ਐਵੇਂ ਕਿਵੇਂ ਆਹ ਕੱਲਾ?
ਉਹ ਇਹ ਲੱਕੜ ਦਾ ਕਈ ਵਾਰੀ ਨਾ ਟ੍ਰਾਇੰਗਲ ਕੱਢਣਾ ਪੈਂਦਾ, ਤਿਰਛੀ ਕਲਮਾਂ ਵਗੈਰਾ ਕੱਢਣੀਆਂ ਪੈਂਦੀਆਂ ਨਾ ਸਾਨੂੰ, ਤਾਂ ਉਹਦੇ ਅਕੋਰਡਿੰਗ ਸੈੱਟ ਹੋ ਜਾਂਦੀ ਸਾਰੀ।
ਹਾਂਜੀ ਜੀ। ਇੱਕ ਤੁਹਾਡੇ ਕੋਲੇ ਆਹ ਮਸ਼ੀਨ ਲੱਗੀ ਹੋਈ ਆ, ਆਹ ਮਸ਼ੀਨ ਤੇ ਉੱਤੇ ਆਹ ਕੀ ਲਾਇਆ ਹੋਇਆ ਤੇ ਆਹ ਰੇਗਮਾਰ ਲਾਇਆ ਹੋਇਆ
ਹਾਂਜੀ ਹਾਂਜੀ ਰੇਗਮਾਰ ਲੱਗਿਆ ਹੈ।
ਜੀ।
ਹਾਂ, ਇਹ ਸੈਂਡਿੰਗ ਵਗੈਰਾ ਕਰਨ ਵਾਸਤੇ, ਕਿਉਂਕਿ ਅਸੀਂ ਹੱਥ ਨਾਲ ਰੰਦਾ ਵਗੈਰਾ ਯੂਜ਼ ਨਹੀਂ ਕਰਦੇ, ਸਾਰਾ ਇੱਥੋਂ ਲੇਵਲ ਗੇਜ ਕੀਤਾ ਜਾਂਦਾ ਪ੍ਰੋਪਰ।
ਜੀ, ਅੱਛਾ। ਇੱਕ ਇੱਕ ਮਸ਼ੀਨ ਇੱਧਰਲੇ ਪਾਸੇ ਆ, ਆਹ ਮਸ਼ੀਨ ਕਾਹਦੇ ਵਾਸਤੇ ਆ ਸੁਸ਼ੀਲ ਜੀ?
ਆਹ ਵੱਡਾ ਲੈ ਲਓ ਫੱਟਾ।
ਆਹਾ ਆਹਾ
ਇਹ ਵੀ ਸਰ ਪ੍ਰੋਪਰ ਪੂਰਾ ਦਰਵਾਜ਼ਾ ਚੜਾ ਕੇ ਸੈਂਡਿੰਗ ਕਰਦੇ ਹਾਂ ਆਪਾਂ। ਇੱਕ ਦਰਵਾਜ਼ਾ ਰਖਵਾ ਦਿਓ ਮਾੜਾ ਜਿਹਾ, ਅਸੀਂ ਮਸ਼ੀਨ ਦਾ ਕਰਕੇ ਦਿੰਦੇ ਹਾਂ।
ਮਤਲਬ ਜਿਹੜਾ ਦਰਵਾਜ਼ਾ ਇੱਥੋਂ ਲੈ ਕੇ ਇੱਥੋਂ ਤੱਕ ਉਹ ਜ਼ੀਰੋ ਜ਼ੀਰੋ ਹੀ ਰਹੂਗਾ
ਹਾਂਜੀ ਹਾਂਜੀ ਆਹ ਦੇਖੋ, ਤੁਹਾਡੇ ਸਾਹਮਣੇ ਲਗਾਉਣਗੇ, ਕੱਢਣਾ ਬਾਹਰ।
ਜੀ। ਇਹ ਹੁਣ ਇਹਨੂੰ ਜਿਹੜੀ ਰਗੜਾਈ ਲੱਗੂਗੀ ਉਹ ਜਮਾਂ ਜ਼ੀਰੋ ਜ਼ੀਰੋ ਲੱਗੂਗੀ ਸਾਰੀ,
ਹਾਂਜੀ ਹਾਂਜੀ ਇਹ ਤੁਹਾਡੇ ਸਾਹਮਣੇ ਕਰਨਗੇ। ਪੰਮੇ, ਲਾਈਟ ਵੀ ਜਗਾ ਦੇ ਉੱਧਰ ਦੀ।
ਤੇ ਜਦੋਂ ਇਹ ਜ਼ੀਰੋ ਜ਼ੀਰੋ ਲੱਗੂਗੀ ਇਹਦੇ ਉੱਤੇ ਰੰਗ ਹੋਇਆ ਵਾ, ਉਹਦੇ ਤੇ ਡੱਬ ਖੜੱਬ ਜੇ ਨਹੀਂ ਦਿਸਣਗੇ।
ਬਿਲਕੁਲ ਪਲੇਨ, ਹਾਂ, ਕੁਛ ਨਹੀਂ ਆਏਗਾ। ਜਿਹੜਾ ਪੇਂਟ ਕਰੇਗਾ ਜਾਂ ਪੋਲਿਸ਼ ਕਰੇਗਾ, ਉਹਦੀ ਮਿਹਨਤ ਬਚਦੀ ਹੈ ਇਹਦੇ ਨਾਲ।
ਇੱਕ ਤਾਂ ਮਿਹਨਤ ਵੀ ਬਚਦੀ ਹੈ, ਜਦੋਂ ਖੜਾ ਦਰਵਾਜ਼ਾ ਉਹ ਬੈਂਗ ਟੇਢਾ ਨਹੀਂ ਦਿਖਾਊਗਾ।
ਹਾਂਜੀ ਹਾਂਜੀ ਉਹ ਥੱਬੇ ਥੱਬੇ ਜਿਹੇ ਨਜ਼ਰ ਆਉਂਦੇ ਨਾ, ਉਹ ਨਹੀਂ ਆਉਣਗੇ ਤੁਹਾਨੂੰ ਪੋਲਿਸ਼, ਉਹ ਨਹੀਂ।
ਹਾਂ, ਉਹਦੇ ਵਿੱਚ ਜਿਹੜੀ ਛਾਂ ਜੀ ਪਊਗੀ ਉਹ ਛਾਂ ਜੀ ਨਹੀਂ ਪਊਗੀ ਇਹਦੇ ਵਿੱਚ।
ਹਾਂਜੀ ਹਾਂਜੀ
ਇਹ ਬਿਲਕੁਲ ਇੱਕ ਵਾਰ ਮਾੜਾ ਚਲਾ ਕੇ ਦਿਖਾਓ।
ਭਲੇ ਭਾਈ, ਕਰ ਦਿਓ ਮਾੜੀ ਜਿਹੀ ਇੱਦਾਂ ਹੀ। ਪੰਮੇ, ਲਾਈਟ ਜਗਾ ਦੇ।
ਬੂਰੇ ਵਾਲੀ ਮਸ਼ੀਨ
ਕਿਉਂ ਦੇਖ ਯਾਰ ਮਸ਼ੀਨਾਂ ਕਰਨੇ, ਹੁਣ ਕਿੱਥੇ ਸਾਰੇ ਤੇ ਰੰਦਾ ਮਾਰਨਾ ਤੇ ਕਿੱਥੇ ਆਹ ਦੇਖ ਲੈ। ਬਸ ਰੋਕ ਦੋ ਜੀ, ਰੋਕ ਦੋ, ਰੋਕ ਦੋ। ਇਹ ਲੈ, ਹੈ ਨਾ ਕਮਾਲ ਚੀਜ਼ ਯਾਰ। ਮੈਨੂੰ ਉਹ ਵੀ ਦੱਸੋਗੇ, ਉਹ ਵੀ ਦੱਸੋ।
ਕਰ ਲਿਆ ਤੁਸੀਂ ਇੱਥੇ ਆ ਕਰੋ। ਹਾਂਜੀ,
ਆ ਆ ਫਿਰ ਆਹ ਮਸ਼ੀਨ ਕੀ ਕਰਦੀ ਹੈ ਜੀ?
ਇਹ ਜਿਹੜੀ ਲੱਕੜ ਦਾ ਗੇਜ ਬਣਾਉਂਦੀ, ਮੰਨ ਲਓ ਲੱਕੜ ਜਿਸ ਤਰ੍ਹਾਂ ਅਸੀਂ ਦਰਵਾਜ਼ਾ ਦੋ ਇੰਚ ਦਾ ਆ, ਪੈਂਤੀ ਐਮ ਐਮ ਬਣਾਉਣਾ, ਛੱਤੀ ਐਮ ਐਮ ਬਣਾਉਣਾ, ਪ੍ਰੋਪਰ ਬਣੇਗਾ। ਸੈਂਤੀ ਐਮ ਐਮ ਬਣਾਉਣਾ, ਸੈਂਤ ਪ੍ਰੋਪਰ ਬਣੇਗਾ। ਇਹ ਨਹੀਂ ਕਿ ਪੈਂਤੀ ਬਣਾਉਣਾ, ਛੱਤੀ ਬਣ ਗਿਆ,
ਹਾਂ, ਬਾਅਦ ਦੇ ਵਿੱਚ ਉਹਦੇ ਰੰਦੇ ਮਾਰੀ ਜਾਓ।
ਰੰਦੇ ਮਾਰੋ, ਉਹ ਕੰਮ ਨਹੀਂ ਹੁੰਦਾ ਸਾਡਾ। ਪ੍ਰੋਪਰ ਸੈਂਡਿੰਗ ਉਹ ਤਾਂ ਹੀ ਕੀਤੀ ਜਾਂਦੀ ਹੈ ਨਾ ਸੈਂਡਿੰਗ, ਉਹ ਲੈਵਲ ਪੂਰਾ ਰਹੇਗਾ।
ਤੇ ਜਿਹੜਾ ਤੁਸੀਂ ਮੈਨੂੰ ਇੱਕ ਗੱਲ ਕਹਿੰਦੇ ਸੀ ਵੀ ਬਿਨਾਂ ਕਿੱਲਾਂ ਤੋਂ ਦਰਵਾਜ਼ਾ ਬਣਦਾ, ਉਹ ਕਿਵੇਂ ਬਣਦਾ, ਮਾੜਾ ਦਿਖਾਓਗੇ ਵੀ ਉਹਦੇ ਲਈ ਫਿਰ?
ਆਹ ਦੇਖੋ ਤੁਹਾਡੇ ਸਾਹਮਣੇ, ਪਹਿਲਾਂ ਲੱਕੜ ਨੂੰ ਇਦਾਂ ਸਾਫ਼ ਕਰਦੇ ਆਪਾਂ।
ਹਾਂਜੀ
ਇਹਦੇ 'ਚ ਕੀ ਹੈ ਵੀ ਜਿਹੜੀ ਮਾੜੀ ਮੋਟੀ ਲੱਕੜ ਦੀ ਹੁੰਦੀ ਲੈਵਲ, ਉਹ ਲੈਵਲ ਕਰ ਲਈਦਾ।
ਹਾਂਜੀ, ਲੈਵਲ ਹੋ ਗਿਆ।
ਮੰਨ ਲਓ ਅਸੀਂ ਮੰਨ ਲਓ ਪੈਂਤੀ ਐਮ ਐਮ ਬਣਾਉਣਾ ਜਾਂ ਛੱਤੀ ਐਮ ਐਮ ਬਣਾਉਣਾ, ਅਸੀਂ ਮਾੜਾ ਜਿਹਾ ਲੈਵਲ ਇੱਥੋਂ ਕਰ ਲਿਆ ਦਾ, ਬਾਕੀ ਇਹ ਮਸ਼ੀਨ ਕਰੇਗੀ ਲੈਵਲ ਉਹਦਾ।
ਹਾਂਜੀ ਹਾਂਜੀ, ਉਹ ਉਦੋਂ ਬਾਅਦ ਇੱਥੇ ਆ ਜਾਣੀ ਆ।
ਹਾਂਜੀ ਹਾਂਜੀ, ਪਾਲੇ ਭਾਜੀ ਇਹ 'ਚ ਕੱਢ ਦਿਓ। ਇਹਦੇ 'ਚ ਅਸੀਂ ਲੈਵਲ ਬਣਾਵਾਂਗੇ ਇੱਧਰ ਵੀ ਅਸੀਂ ਕਿੰਨਾ ਰੱਖਣਾ ਇਹਨੂੰ।
ਅੱਛਾ, ਇਹਨਾਂ ਨੇ ਕੱਸ ਕੇ ਉਹਨੇ ਲੈਵਲ ਤੇ ਕਰਤੀ
ਹਾਂਜੀ, ਇੱਥੇ ਐਮ ਐਮ ਬਣਾ ਦੇਣਾ ਅਸੀਂ ਜਿੰਨਾ ਸਾਨੂੰ ਚਾਹੀਦਾ, ਪੈਂਤੀ ਐਮ ਐਮ, ਛੱਤੀ ਐਮ ਐਮ ਜੋ ਚਾਹੀਦਾ ਸਾਨੂੰ, ਅਸੀਂ ਉੱਥੇ ਸੈੱਟ ਕਰ ਦੇਣਾ, ਇਹਨੇ ਉਹਨਾਂ ਕਰ ਦੇਣਾ ਇੱਥੋਂ ਦੇ।
ਜੀ।
ਮੰਨ ਲਓ ਸਾਨੂੰ ਛੱਤੀ ਤਿਆਰ ਚਾਹੀਦਾ ਆ, ਅਸੀਂ ਇੱਥੇ ਚਾਲੀ ਰੱਖਾਂਗੇ, ਅਠੱਤੀ ਦੇ ਆਸ-ਪਾਸ, ਤੇ ਦੋ ਐਮ ਐਮ ਅਸੀਂ ਉੱਥੋਂ ਝਾੜਾਂਗੇ ਸੈਂਡਿੰਗ ਕਰਨ ਵਾਸਤੇ।
ਜੀ ਜੀ, ਹੂੰ
ਦੋਨੋਂ ਪਾਸੇ ਕਰ ਦੋ।
ਯਾਰ ਦੇਖ ਕੇ ਹੋ ਜੀਆਂ ਮਸ਼ੀਨਾਂ, ਉਹਨਾਂ ਹੋ ਚੁੱਕਿਆ ਇਹ।
ਹਾਂ ਹਾਂ,
ਹਾਂ, ਇੰਨੇ ਚਿਰ ਚ ਹੀ ਹੋ ਗਿਆ।
ਇਹ ਦੇਖੋ ਨਾ ਪ੍ਰੋਪਰ ਹੁਣ ਲੈਵਲ ਇੱਕ ਬਣ ਗਿਆ ਦਾ ਵੀ ਉਹ ਟੇਢਾ।
ਜਿੰਨਾ ਇਹਨੂੰ ਜਿੰਨਾ ਆਪਾਂ ਇਹਨੂੰ ਕਮਾਂਡ ਕੀਤਾ ਸੀ ਉਹਨਾਂ ਨੇ ਕਰਤਾ।
ਹਾਂਜੀ ਹਾਂਜੀ, ਉਹਨਾਂ ਨੇ ਕਰ। ਉਸ ਤੋਂ ਬਾਅਦ ਅਸੀਂ ਇਹਦੀ ਫਿਕਸਿੰਗ ਮਤਲਬ ਆਹ ਬਣਾਉਂਦੇ ਆ ਡਿਜ਼ਾਈਨ ਜਿੱਦਾਂ, ਜਿਹਦੇ ਸਾਨੂੰ ਕਿੱਲਾਂ ਵਗੈਰਾ ਲਗਾਉਣ ਦੀ ਲੋੜ ਨਹੀਂ ਪੈਂਦੀ, ਲੋਕ ਸਿਸਟਮ ਬਣਾਉਂਦੇ ਆ ਅਸੀਂ ਇਹਦਾ।
ਕਿੱਡੇ ਯਾਰ ਆ। ਹਾਂਜੀ, ਆ ਆ ਦੇਖੋ ਲੌਕ ਸਿਸਟਮ ਬਣਿਆ ਹੋਇਆ, ਇਹਦੇ ਵਿੱਚ ਸਿੱਧੀਆਂ ਲੱਕੜਾਂ ਪੈ ਜਾਣੀਆਂ ਜੀ।
ਹਾਂ ਹਾਂ, ਇਹ ਦੇਖੋ ਨਾ ਇਸ ਤਰ੍ਹਾਂ ਡਿਜ਼ਾਈਨ ਬਣੂਗਾ ਜਿਹੜਾ ਅਸੀਂ ਮੰਨ ਲਓ ਦਿੱਲੀ ਵਾਲਾ ਦਰਵਾਜ਼ਾ ਉਹ ਦੇਖਿਆ ਤੁਸੀਂ, ਉਹ ਵਾਲਾ ਡਿਜ਼ਾਈਨ ਆਹ ਦੇਖ ਲਓ ਡਿਜ਼ਾਈਨ
ਹਾਂਜੀ, ਆਹ ਦਰਵਾਜ਼ਾ।
ਆ ਆਹ ਦਿਲਾ ਲੱਗਿਆ ਨਾ, ਇਸ ਤਰ੍ਹਾਂ ਦਿਲਾ ਲੱਗ ਜਾਣਾ। ਉਸ ਤੋਂ ਬਾਅਦ ਸਾਈਡ ਤੇ ਇੱਕ ਆਹ ਲੱਗੇਗਾ, ਇੱਕ ਸਾਈਡ ਤੇ ਆ ਲੱਗੇਗਾ, ਇੱਧਰ ਲਰ ਪਏਗਾ, ਇੱਧਰ ਨਿੰਮਾ ਪਏਗਾ, ਤੇ ਇਸ ਤਰ੍ਹਾਂ ਫਿਰ ਇਹਨੂੰ ਅਸੀਂ ਫਿਕਸ ਕਰ ਦਿੰਦੇ ਹਾਂ।
ਹਾਂਜੀ ਜੀ,
ਇੱਦਾਂ ਬੰਦ ਹੋ ਜਾਏਗਾ।
ਤੁਸੀਂ ਦੇਖੋ ਮਸ਼ੀਨੀ ਚੀਜ਼ ਬਣੀ ਦਾ ਇਹ ਫਰਕ ਆ ਕਿ ਇੱਕ ਦੂਜੇ 'ਚ ਫਿੱਟ ਦੇਖ ਕਿਵੇਂ ਹੁੰਦਾ ਹੈ,
ਹਾਂਜੀ ਹਾਂਜੀ, ਇਹ ਮੇਲ ਫੀਮੇਲ ਫੰਕਸ਼ਨ ਬਣ ਜਾਂਦਾ ਸਾਰਾ ਤੇ ਆਪਸ 'ਚ ਹੀ ਜੁੜ ਜਾਏਗਾ।
ਇਹ ਫਿੱਟ ਦੇਖ ਕਿਵੇਂ ਹੁੰਦਾ ਇੱਕ ਦੂਜੇ 'ਚ, ਕਿੰਨਾ ਵਧੀਆ ਤਰੀਕੇ ਨਾਲ ਫਿੱਟ ਹੁੰਦੇ ਆ, ਹਨਾ?
ਹਾਂਜੀ ਹਾਂਜੀ, ਇਹਦੇ ਨਾਲ ਕੀ ਹੈ, ਪੂਰੀ ਮਜ਼ਬੂਤੀ ਲੱਕੜ ਦੀ ਰਹਿ ਜਾਂਦੀ ਹੈ ਜਿੰਨੀ ਲੱਕੜ।
ਹਾਂ, ਇਹਦੇ ਜੇ ਇਹਨਾਂ ਨੂੰ ਇੱਕ ਦੂਜੇ ਲੈ ਆਏ ਆਏ ਫਿੱਟ ਕਰਨ ਵਾਲਾ,
ਹਾਂ, ਇਹਨਾਂ ਨੂੰ ਭੇਜ ਦਿਓ।
ਬਿਨਾਂ ਕਿੱਲ ਕਿਤੇ ਨਹੀਂ ਲਾਉਣਾ
ਕਿੱਲ ਯੂਜ਼ ਨਹੀਂ ਕਰਦੇ ਅਸੀਂ, ਅਸੀਂ ਪ੍ਰੋਪਰ ਇਦਾਂ ਇੰਸਟਾਲ ਕੀਤਾ ਔਰ ਇਹਨੂੰ ਇਹ ਮਸ਼ੀਨ ਹੁੰਦੀ ਸਾਡੀ, ਉਹਨੂੰ ਉਹਦੇ 'ਚ ਅਸੀਂ ਇਹਨੂੰ ਫਿਕਸ ਕਰ ਦਿੰਦੇ ਸਾਰਾ।
ਜੀ। ਠੀਕ ਆ ਜੀ। ਤੇ ਉਹਦੇ ਵਿੱਚ ਗਲੂ ਵਗੈਰਾ ਪਾ ਦਿੰਦੇ ਹੋਵੋਗੇ ਉਹਦੇ?
ਅਸੀਂ ਫੇਵੀਕੋਲ ਯੂਜ਼ ਕਰਦੇ ਹਾਂ, ਪਰ ਉਹ ਸਾਡੇ ਲੋਕਲ ਫੇਵੀਕੋਲ ਨਹੀਂ, ਇੰਪੋਰਟਡ ਹੈ, ਬਾਹਰ ਦੇ ਆ, ਜਰਮਨ ਦੇ ਆਉਂਦੇ ਸਾਰੇ ਉਹ।
ਅੱਛਾ ਜੀ ਜੀ। ਕਿਹੜੀ ਕਿਹੜੀ ਲੱਕੜ ਦੇ ਦਰਵਾਜ਼ੇ ਜ਼ਿਆਦਾ ਬਣਾਉਣਾ ਪ੍ਰੈਫਰ ਕਰਦੇ ਆ ਕਿ ਜੋ ਅਗਲਾ ਕਵੇ ਉਹੀ?
ਜਿਹੜਾ ਕਸਟਮਰ ਨੂੰ ਚਾਹੀਦਾ ਹੋਵੇ, ਸਾਡਾ ਆਪਣਾ ਕੋਈ ਰੈਫਰੈਂਸ ਨਹੀਂ, ਤੁਸੀਂ ਜਿਹੜਾ ਬਣਵਾਉਣਾ ਚਾਹੁੰਦੇ ਹੋ ਬਣਵਾ ਸਕਦੇ ਹੋ ਸਾਡੇ ਤੋਂ।
ਕੋਈ ਸਾਗਵਾਨ ਕਵੇ, ਕੋਈ ਟਾਹਲੀ ਕਵੇ ਜੀ,
ਸਾਗਵਾਨ ਕਰਵਾਵੇ, ਮਰਿੰਡੀ, ਇਹਦੇ ਵਾਸਤੇ ਤੁਸੀਂ ਕੋਈ ਵੀ ਲੱਕੜ ਯੂਜ਼ ਕਰ ਲਓ, ਮਰਿੰਡੀ, ਸਾਗਵਾਨ, ਪਾਪੂਲਰ, ਉਹ ਸੌਰੀ।
ਆਪਣੇ ਬਜਟ ਦੇ ਹਿਸਾਬ ਨਾਲ, ਆਪਣੇ ਬਜਟ ਦੇ ਅਕੋਰਡਿੰਗ ਕਰ ਸਕਦੇ ਆ ਆਪਾਂ।
ਹਾਂਜੀ ਹਾਂਜੀ, ਉਹ ਤੁਹਾਡਾ ਬਜਟ ਹੈ।
ਇਸ ਤੋਂ ਸਸਤੇ ਵੀ ਬਣਾ ਦਿੰਦੇ ਆ ਜੀ ਜੇ ਕੋਈ ਦਰਵਾਜ਼ਾ।
ਇਸ ਤੋਂ ਸਸਤੇ ਫਿਰ ਸਾਡੇ ਕੋਲ ਮੈਂਬਰਨ ਡੋਰ ਹੁੰਦੇ ਨੇ ਜਿਹੜੇ ਅਸੀਂ ਬਣਾਉਂਦੇ ਆ ਵਾਲੇ।
ਅੱਛਾ ਜੀ, ਉਹ ਵੀ ਤੁਹਾਡੇ ਕੋਲੇ ਆਪਣੇ ਕੋਲੇ ਹੀ ਬਣਦੇ ਆ?
ਹਾਂਜੀ ਹਾਂਜੀ, ਉਹ ਵੀ ਆਪਣਾ ਹੀ ਪ੍ਰੋਜੈਕਟ ਹੈ ਸਾਡਾ।
ਜੇ ਕੋਈ ਵੀ ਡਿਜ਼ਾਈਨ ਚਾਹਵੇ ਉਹ ਆਪਾਂ ਇਹਦੇ ਤੇ ਪਵਾ ਲੈਂਦੇ ਆ, ਆਹ ਮਸ਼ੀਨ ਤੋਂ ਪਵਾ ਲੈ
ਹਾਂਜੀ ਹਾਂਜੀ, ਸੀ ਐਨ ਸੀ ਮਸ਼ੀਨ ਹੈ ਸਾਡੇ ਕੋਲ, ਇੱਥੋਂ ਅਸੀਂ ਡਿਜ਼ਾਈਨ ਬਣਾਉਂਦੇ ਹਾਂ। ਸਾਡੇ ਕੋਲ ਸਾਢੇ ਪੰਜ ਸੌ ਡਿਜ਼ਾਈਨ ਆ, ਤੋਂ ਡਿਜ਼ਾਈਨ ਅਸੀਂ ਮੈਂਬਰਨ ਡੋਰ ਟੂ ਡੀ ਡੋਰ ਬਣਾਉਂਦੀ ਹੈ, ਪਲੱਸ ਥ੍ਰੀ ਡੀ ਡਿਜ਼ਾਈਨ ਵੀ ਕਰਦੀ ਹੈ।
ਜੀ। ਇਹ ਇਹ ਮੈਮਰਨ ਡੋਰ ਵੱਜਦੇ ਜੀ ਜੀ।
ਜਿਹੜਾ ਥ੍ਰੀ ਡੀ ਦਰਵਾਜ਼ਾ ਅਸੀਂ ਉਹ ਵੀ ਬਣਾਉਂਦੇ ਹਾਂ ਇੱਥੇ।
ਤੇ ਇੱਕ ਦਰਵਾਜ਼ਾ ਉਹ ਹੁੰਦਾ ਜਿਹਦੇ ਉੱਪਰ ਕਾਗਜ਼ ਜਿਹਾ ਚੜ੍ਹਦਾ ਹੁੰਦਾ, ਉਹ ਮੈਮਰਨ ਹੁੰਦਾ
ਉਹ ਮੈਂਬਰਨ ਡੋਰ ਹੁੰਦਾ ਸਰ, ਉਹ ਇਸ ਤਰ੍ਹਾਂ ਹੁੰਦਾ।
ਜੀ।
ਆਹ ਕੱਚਾ ਤੁਸੀਂ ਰੋ ਮਟੀਰੀਅਲ ਦੇਖਣ ਦੇ ਹੋ,
ਜੀ
ਉਹ ਵੀ ਕਢਾਈਓ ਪਾਲੇ ਭਾਜੀ, ਅੰਦਰਲਾ ਵੀ ਦਰਵਾਜ਼ਾ, ਉਹ ਪਰਲੇ ਦਰਵਾਜ਼ੇ ਵੀ ਕਢਾ ਦਿਓ।
ਜੀ
ਆਹ ਮੈਂਬਰਨ ਡੋਰ ਹੀ ਹੈ ਸਰ।
ਜੀ। ਇਹਦੇ ਉੱਤੇ ਆਪਾਂ ਕਾਗਜ਼ ਚੜਾਵਾਂਗੇ ਜੀ
ਇਹਦੇ ਉੱਪਰ ਅਸੀਂ ਕਾਗਜ਼ ਚੜਾਉਂਦੇ ਹਾਂ, ਪਰ ਕਾਗਜ਼ ਇਸ ਤਰ੍ਹਾਂ ਨੋਰਮਲੀ ਨਹੀਂ ਚੜ੍ਹਦਾ, ਨੱਬੇ ਡਿਗਰੀ ਟੈਂਪਰੇਚਰ 'ਤੇ ਹੀਟ ਹੋ ਕੇ ਲੱਗਦਾ ਇਹਨੂੰ।
ਜੀ ਜੀ
ਜਿਸ ਤਰ੍ਹਾਂ ਪੰਜਾਬੀ 'ਚ ਅਸੀਂ ਕਹਿ ਲਈਏ ਵੀ ਲੈਮੀਨੇਸ਼ਨ ਕਰਦੇ ਹਾਂ, ਹੈ ਤਾਂ ਕੰਸੈਪਟ ਉਹੀ ਹੈ, ਪਰ ਉਹ ਆਮ ਕਾਗਜ਼ ਨਹੀਂ ਹੁੰਦਾ ਉਹ।
ਜੀ ਜੀ। ਇਹਦੇ ਆ ਆਮ ਤੌਰ ਤੇ ਆ ਨਹੀਂ ਲੱਗਿਆ ਮੈਂ ਕਦੇ ਦੇਖਿਆ ਜਿਹੜੀ
ਇਹ ਅਸੀਂ ਤਾਂ ਲਗਾਉਂਦੇ ਹਾਂ, ਦੇਖੋ ਜਿਹੜਾ ਫਲਸ਼ ਡੋਰ ਹੁੰਦਾ ਨਾ, ਇਹ ਪਪੂਲਰ ਦਾ ਬਣਿਆ ਹੁੰਦਾ, ਬੇਗ ਪਪੂਲਰ ਬਣਾਈ ਸਸਤਾ ਕਰਨ ਵਾਸਤੇ, ਤੇ ਸਾਈਡਾਂ 'ਤੇ ਅਸੀਂ ਇੱਕ ਸਾਗਵਾਨ ਦੀ ਮਾਰਜਨ ਲਗਾਉਂਦੇ ਹਾਂ।
ਜੀ ਜੀ
ਇੱਕ ਮਾਰਜਨ ਦੀ ਆ ਸਾਗਵਾਨ ਦੀ ਮਾਰਜਨ ਲਗਾਈ ਦੀ ਇਹਦੇ ਨਾਲ, ਉਹਦੇ ਨਾਲ ਕੀ ਹੁੰਦਾ, ਇਹਦੀ ਮਜ਼ਬੂਤੀ ਹੋਰ ਵੱਧ ਜਾਂਦੀ ਹੈ।
ਜੀ। ਇਹਦੀ ਲਾਈਫ ਬਣ ਜਾਂਦੀ ਹੈ।
ਲਾਈਫ ਮਤਲਬ ਪ੍ਰੋਪਰ ਸਾਗਵਾਨ ਦੇ ਟੱਕਰ ਤੇ ਚਲੇ ਜਾਂਦਾ।
ਇਹਦੇ ਸਾਗਵਾਨ ਦੇ ਟੱਕਰ ਤੇ ਚਲਿਆ ਜਾਂਦਾ। ਜੇ ਬਹੁਤ ਸਸਤਾ ਦਰਵਾਜ਼ਾ ਵੀ ਲਵਾ ਰਹੇ ਆ ਤਾਂ ਸਾਈਡ ਤੇ ਆਹ ਲਾਉਣ ਨਾਲ ਇਹਦੀ ਤਾਕਤ ਬਣ ਜਾਂਦੀ ਹੈ।
ਹਾਂਜੀ ਹਾਂਜੀ, ਕੁਆਲਿਟੀ ਤਾਕਤ ਵੀ ਬਣ ਜਾਂਦੀ ਹੈ, ਫਿਰ ਦੇਖਣ ਵਾਲੇ ਬੰਦੇ ਨੂੰ ਸਾਗਵਾਨ ਦੀ ਮਜ਼ਬੂਤੀ ਨਜ਼ਰ ਆਉਂਦੀ ਹੈ।
ਨਹੀਂ ਉਹ ਸਾਈਡ ਤੋਂ ਖੁੱਲਣਾ ਸਟਾਰਟ ਹੋ ਜਾਂਦਾ, ਸਾਗਵਾਨ ਖੁੱਲਣ ਨਹੀਂ ਦਿੰਦਾ, ਉਹ ਸਾਗਵਾਨ ਉਹਨੂੰ ਬੰਨ ਲੈਂਦਾ।
ਹਾਂਜੀ ਹਾਂਜੀ, ਫਿਰ ਇਹਦੇ ਨਾਲ ਇੱਕ ਤਾਂ ਇੱਧਰੋਂ ਪਾਣੀ ਅੰਦਰ ਨਹੀਂ ਜਾਊਗਾ, ਸੇਕ ਅੰਦਰ ਨਹੀਂ ਜਾਊਗੀ, ਕੋਈ ਕੀੜਾ ਜਿਹੜਾ ਲੱਗਦੀ ਹੈ ਲੱਕੜ ਨੂੰ, ਉਹ ਸੇਕ ਵਗੈਰਾ ਕੁਛ ਲੱਗੇਗੀ ਇਹਦੇ ਨਾਲ।
ਹੂੰ, ਉਹਦੇ ਲਈ ਤੁਸੀਂ ਆਹ ਕਰ ਦਿੰਦੇ ਆ।
ਅਸੀਂ ਉਹਦੇ ਨਾਲ ਕੰਸੈਪਟ ਦਿੰਦੇ ਹਾਂ। ਅਸੀਂ
ਕਿੰਨਾ ਚਿਰ ਪਹਿਲਾਂ ਕੋਈ ਆਰਡਰ ਦਿੰਦਾ ਜੀ ਤੇ ਉਹਦੇ ਆਰਡਰ ਭੁਗਤ ਜਾਂਦਾ?
ਮੈਂਬਰਨ ਡੋਰ ਜਿਹੜਾ ਸਾਡੇ ਕੋਲ ਦੋ ਦਿਨ 'ਚ ਤਿਆਰ ਹੋ ਜਾਂਦਾ, ਤੇ ਜਿਹੜੇ ਦੂਸਰੇ ਸਾਗਵਾਨ ਦੇ ਆਰਡਰ ਹੈ ਉਹ ਡਿਪੈਂਡ ਕਰਦਾ ਵੀ ਕਿਸ ਤਰ੍ਹਾਂ ਦਾ ਕਸਟਮਰ ਬਣਵਾਉਣਾ ਚਾਹੁੰਦਾ, ਸਾਗਵਾਨ 'ਚ ਜਾਂ ਮਰਿੰਡੀ 'ਚ, ਉਹਦੇ ਅਕੋਰਡਿੰਗ ਸਟਾਕ ਦੇ ਕੇ।
ਤੇ ਦੂਸਰੇ ਸਾਗਵਾਨ ਦੇ ਦਰਵਾਜ਼ੇ ਜੀ ਸੁਸ਼ੀਲ ਜੀ ਕਿੰਨੇ ਮਤਲਬ ਕਿੰਨਾ ਚਿਰ ਪਹਿਲਾਂ ਬੰਦਾ ਆਰਡਰ ਤੁਹਾਨੂੰ ਕਰੇ?
ਤੁਹਾਡੇ?
ਸਾਡੇ ਕੋਲ ਸਰ ਦੇਖੋ ਟਾਰਗੇਟ ਤਾਂ ਦਸ ਦਿਨ ਤੋਂ ਲੈ ਕੇ ਮਹੀਨੇ ਤੱਕ ਦਾ ਹੁੰਦਾ।
ਜੀ
ਜੇ ਤਾਂ ਸਾਡੇ ਕੋਲ ਵੁੱਡ ਉਹਨਾਂ ਦੀ ਆਲਰੇਡੀ ਸੁੱਕੀ ਪਈ ਹੈ ਤੇ ਫਿਰ ਤਾਂ ਦਸ ਦਿਨਾਂ 'ਚ ਬਣ ਜਾਏਗਾ।
ਜੀ
ਜੇ ਲੱਕੜੀ ਸਾਨੂੰ ਸੁਕਾਉਣੀ ਪੈਂਦੀ ਹੈ, ਫਿਰ ਉਹਦੇ ਵਾਸਤੇ ਵੇਟ ਕਰਨਾ ਪੈਂਦਾ।
ਜ਼ਿਆਦਾ ਵੇਟ ਫਿਰ ਇੰਨਾ ਜਲਦੀ ਤਾਂ ਕੋਈ ਬੰਦਾ ਕੋਠੀ ਪਾ ਰਿਹਾ ਤਾਂ ਉਹ ਆਪਦੇ ਨਾ ਭੇਜ ਦੇਵੇ ਤਾਂ ਇੰਨਾ ਜਲਦੀ ਤਾਂ ਕੁਝ ਵੀ ਨਹੀਂ ਹੁੰਦਾ।
ਨਹੀਂ, ਸਾਡੇ ਕੋਲ ਜ਼ਿਆਦਾਤਰ ਕਲਾਇੰਟ ਜਿੰਨੇ ਵੀ ਹੈ ਨਾ, ਜਦੋਂ ਡਰਾਇੰਗ ਬਣਾਉਂਦੇ ਨਾ ਕੋਠੀ ਦੀ ਮਤਲਬ ਆਰਕੀਟੈਕਟ ਤੋਂ, ਉਹ ਸਾਨੂੰ ਉਦੋਂ ਹੀ ਆਰਡਰ ਦੇ ਦਿੰਦੇ ਆ।
ਦਸ। ਜੀ ਜੀ ਜੀ
ਅਸੀਂ ਫਿਰ ਉਹਨਾਂ ਦੀ ਵੁੱਡ ਲੈ ਕੇ ਉਹਨੂੰ ਸਟੀਮ ਕਰਨਾ ਸ਼ੁਰੂ ਕਰ ਦਿੰਦੇ ਹਾਂ।
ਠੀਕ ਹੈ ਜੀ।
ਤੇ ਉਹਦੇ 'ਚ ਫਿਰ ਕੀ ਹੁੰਦਾ ਵੀ ਜਦੋਂ ਲੱਕੜ ਸਟੀਮ ਕੀਤੀ ਹੁੰਦੀ ਹੈ, ਸਾਨੂੰ ਬਣਾਉਣ 'ਚ ਬਸ ਅੱਠ ਦਸ ਦਿਨ ਹੀ ਲੱਗਦੇ ਆ, ਕਿਉਂਕਿ ਅਸੀਂ ਕਿਸੇ ਵੀ ਦਰਵਾਜ਼ੇ 'ਚ ਕਿੱਲਾਂ ਕੁੱਲਾਂ ਦਾ ਇਸਤੇਮਾਲ ਤਾਂ ਕਰਦੇ ਨਹੀਂ।
ਜੀ ਠੀਕ ਹੈ ਜੀ। ਕਿੰਨਾ ਕੁ ਕਿੰਨਾ ਪੁਰਾਣਾ ਕੰਮ ਕਰ ਰਹੇ ਦਰਵਾਜ਼ਿਆਂ ਦਾ?
ਸਾਨੂੰ ਸਤਾਨਵੇਂ ਤੋਂ ਹੀ ਕਰ ਰਹੇ ਹਾਂ, ਉੱਨੀ ਸੌ ਸਤਾਨਵੇਂ ਤੋਂ।
ਉੱਨੀ ਸੌ ਸਤਾਨਵੇਂ ਤੋਂ ਹੀ। ਅੱਛਾ, ਜਦੋਂ ਕਿਚਨਾਂ ਦਾ ਕੰਮ ਸ਼ੁਰੂ ਕੀਤਾ ਸੀ ਉਦੋਂ ਹੀ ਉਦੋਂ ਹੀ ਦਰਵਾਜ਼ਿਆਂ ਦਾ?
ਹਾਂਜੀ ਹਾਂਜੀ, ਕਨਸੈਪਟ ਉਦੋਂ ਉਦੋਂ ਦਾ ਸੀਗਾ। ਦਰਵਾਜ਼ੇ ਤੇ ਕਿਚਨ ਸੇਮ ਹੀ ਸੀ ਸਾਡਾ। ਇਹ ਤਾਂ ਮਾਡਲ ਜਿਹੜੀ ਮਾਈਕੇ ਵਾਲੀ ਕਿਚਨ ਹੈ ਤਾਂ ਹੁਣ ਕਨਸੈਪਟ ਚੱਲਿਆ।
ਜੀ ਜੀ
ਅਸੀਂ ਪੀਯੂ 'ਚ ਕਰਦੇ ਸੀ ਕਿਚਨਾਂ ਪਹਿਲਾਂ, ਪੋਲਿਸ਼ ਵਾਲੀਆਂ।
ਠੀਕ ਹੈ ਜੀ। ਜੀ ਮੈਨੂੰ ਇੱਕ ਗੱਲ ਹੋਰ ਦੱਸੋ ਜੀ, ਇਸ ਤੋਂ ਇਲਾਵਾ ਵੀ ਕੋਈ ਫਰਨੀਚਰ ਬਣਾ ਦਿੰਦੇ ਜੀ?
ਹਾਂ, ਇਸ ਤੋਂ ਇਲਾਵਾ ਅਸੀਂ ਸਭ ਕੁਝ ਬਣਾਉਂਦੇ ਹਾਂ ਔਨ ਆਰਡਰ, ਤੁਸੀਂ ਜੋ ਬਣਵਾਉਣਾ ਚਾਹੋ।
ਹਾਂ, ਜੇ ਮੰਨ ਕੇ ਚੱਲੋ ਕੋਈ ਕੋਈ ਬੰਦਾ ਸਕੂਲ ਲਈ, ਕੋਈ ਆਸ਼ਰਮ ਲਈ, ਕੋਈ ਹੋਰ ਕੋਈ ਅਲਮਾਰੀਆਂ ਲਈ ਆਰਡਰ ਕਰਨਾ ਚਾਹੁੰਦਾ, ਕਰ ਦਿਓਗੇ ਤੁਸੀਂ?
ਹਾਂਜੀ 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 ਹਾਂ ਹਾਂ, ਉਹ ਸਾਰਾ ਕਰਦੇ ਸਰ।
ਮਤਲਬ ਕਹਿਣ ਤੋਂ ਭਾਵ ਤੁਸੀਂ ਸਾਰਾ ਕੰਮ ਕਰ ਦਿੰਦੇ ਹੋ ਤਸੱਲੀ ਨਾਲ।
ਹਾਂਜੀ ਹਾਂਜੀ, ਇਹ ਦੇਖੋ ਕਿਸੇ ਆਸ਼ਰਮ ਦੇ ਉਹਦੇ ਹੋਟਲ ਦੇ ਬੈੱਡ ਬਣ ਰਹੇ ਆ।
ਆਹ ਬਣ ਰਿਹਾ ਜੀ ਬੈੱਡ।
ਹਾਂਜੀ ਹਾਂਜੀ, ਇਹ ਬੈੱਡ ਬਣ ਰਹੇ ਆ ਸਰ ਹੋਟਲ ਦੇ ਆ, ਇਹ ਇਕੱਠੇ ਬਾਰਾਂ ਸੈੱਟ ਬਣਨੇ ਇਹਨਾਂ ਦੇ।
ਜੀ ਠੀਕ ਹੈ ਜੀ। ਆਹ ਇੱਧਰਲਾ ਬੈੱਡ ਵੀ
ਆਹ ਪੂਰੀ ਫਿਨਿਸ਼ਿੰਗ ਉਹਨਾਂ ਦੀ ਹੈ ਜੀ, ਵਿੱਚ ਗੱਦੀ ਲੱਗਣੀ ਸੈਂਟਰ 'ਚ।
ਠੀਕ ਹੈ ਜੀ।
ਹਾਂ, ਫੋਮ ਵਗੈਰਾ ਦੀ ਬਣ ਕੇ ਨਾ ਉਹ ਲੱਗੇਗਾ ਸਰ।
ਮਤਲਬ ਕਿੱਡਾ ਮਰਜ਼ੀ ਵੱਡਾ ਆਰਡਰ ਦੇ ਦੇਵੇ ਕੋਈ ਬੰਦਾ, ਉਹ ਕੋਈ ਮਸਲਾ ਨਹੀਂਗਾ।
ਹਾਂਜੀ ਹਾਂਜੀ, ਕੋਈ ਇਸ਼ੂ ਨਹੀਂ ਕੋਈ। ਤੁਸੀਂ ਦੇਖ ਹੀ ਲਿਆ, ਫੈਕਟਰੀ ਕਾਫੀ ਵੱਡੀ ਹੈ, ਮਸ਼ੀਨਰੀ ਕੰਮ ਹੈ ਸਾਰਾ।
ਜੀ।
ਹਾਂ
ਅੱਜ ਅਸੀਂ ਸਾਰਾ ਨਾ ਵੀਡੀਓ ਫਿਲਮਾਉਣੀ ਸੀ ਕਰਕੇ ਸਾਰੇ ਕੰਮ ਨੂੰ ਰੋਕਿਆ ਇੱਕ ਵਾਰ ਕਿ ਇੱਕ ਵਾਰ ਰੁਕ ਜਾਓ, ਖੜਕਾ ਜ਼ਿਆਦਾ ਹੁੰਦਾ। ਇੱਧਰਲੇ ਪਾਸੇ ਕੀ ਬਣ ਰਿਹਾ ਜੀ?
ਸਰ, ਇਹ ਚੁਗਾਠਾਂ ਵਗੈਰਾ ਦੀ ਜਿਹੜੀ ਹੁੰਦੀ ਹੈ ਉਹਦੀ ਰੰਦਦੇ ਉਹਨੂੰ ਆਪਾਂ, ਇਹਦੇ 'ਚ ਚੁਗਾਠਾਂ ਬਣਾਈਆਂ ਜਾਂਦੀਆਂ।
ਜੀ। ਤੇ ਆ ਆ ਕੀ ਬਣ ਰਿਹਾ ਜੀ? ਆਹ
ਇਹ ਸਰ ਇਹ ਕਿਸੇ ਗੋਦਾਮ ਦੇ ਨਾ ਉਹ ਬਣ ਰਿਹਾ, ਬੋਰੀਆਂ ਵਗੈਰਾ ਰੱਖਦੇ ਨਾ ਆਪਾਂ।
ਆਹ ਰੈਕ।
ਹਾਂਜੀ, ਰੈਕ ਬਣ ਰਿਹਾ ਤਾਂ ਸਰ, ਉਹਨਾਂ ਦਾ ਰੈਕ ਦਾ ਆਰਡਰ ਹੈਗਾ।
ਠੀਕ ਹੈ ਜੀ। ਤੇ ਉਹ ਲੱਕੜ ਨੂੰ ਐਂ ਕਾਹਤੋਂ ਰੱਖਿਆ ਹੋਇਆ ਜੀ?
ਸਰ ਨੈਚੁਰਲ ਸੁੱਕ ਰਹੀ ਹੈ, ਆਰਡਰ ਤੋਂ ਬਿਨਾਂ ਸਟਾਕ ਕੀਤਾ ਜਿਹੜਾ ਕਰਦਾ ਸੀ। ਜਿਹੜਾ ਲੱਕੜ ਦਾ ਅਸੀਂ ਸਟਾਕ ਕਰ ਲੈਂਦੇ ਨਾ ਆਪਣੇ ਕੋਲ, ਉਹਨੂੰ ਕਿਤੇ ਨਾ ਕਿਤੇ ਤਾਂ ਰੱਖਣਾ ਹੀ ਹਵਾ ਲੱਗਣ ਵਾਸਤੇ, ਤੇ ਨੈਚੁਰਲ ਹਵਾ ਲੱਗ ਰਹੀ ਹੈ ਇਹਦੇ 'ਚ।
ਠੀਕ ਹੈ ਜੀ। ਜੀ। ਅੱਛਾ, ਇਹ ਕੁਦਰਤੀ ਸੁੱਕ ਰਹੀ ਹੈ।
ਹਾਂਜੀ ਹਾਂਜੀ।
ਸੁਸ਼ੀਲ ਜੀ, ਬਹੁਤ ਚੰਗੀ ਜਾਣਕਾਰੀ ਦਿੱਤੀ ਤੇ ਨੰਬਰ ਦੋ ਤੇ ਤੁਹਾਡਾ ਬਹੁਤ ਧੰਨਵਾਦ ਇਸ ਗੱਲ ਲਈ ਕਿ ਤੁਸੀਂ ਮੇਰੇ ਲਈ ਸਾਰਾ ਕੰਮ ਰੋਕਤਾ ਕਿ ਸੁਖਜਿੰਦਰ ਦੀ ਵੀਡੀਓ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਡਿਸਟਰਬੈਂਸ ਡਿਸਟਰਬੈਂਸ ਨਾ ਹੋਵੇ।
ਨਹੀਂ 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 ਕੋਈ।
ਬਹੁਤ ਧੰਨਵਾਦ ਕਰਦੇ ਹਾਂ। ਤੇ ਜੇ ਕਿਸੇ ਵੀ ਸੱਜਣ ਨੇ ਫਰਨੀਚਰ ਬਣਾਉਣਾ, ਦਰਵਾਜ਼ੇ ਬਣਾਉਣੇ ਆ ਰਾਹੋਂ ਦੇ ਵਿੱਚ, ਇੱਕ ਬਹੁਤ ਜ਼ਿੰਮੇਵਾਰ ਬੰਦੇ ਬੈਠੇ ਆ ਜਿਹੜੇ ਤੁਹਾਨੂੰ ਬਹੁਤ ਵਧੀਆ ਕੁਆਲਿਟੀ ਦਾ ਕੰਮ, ਦਰਵਾਜ਼ਿਆਂ ਦਾ ਕੰਮ, ਕਿਚਨਾਂ ਦਾ ਕੰਮ, ਫਰਨੀਚਰ ਦਾ ਕੰਮ, ਜਿਹੋ ਜਿਹੀ ਤੁਹਾਡੀ ਸੋਚ ਆ, ਜਿਹੋ ਜਿਹਾ ਤੁਹਾਡਾ ਆਰਕੀਟੈਕਟ ਦੀ ਤੁਹਾਡੀ ਮੰਗ ਆ, ਉਹਦੇ ਮੰਗ ਦੇ ਹਿਸਾਬ ਨਾਲ ਬਹੁਤ ਸੋਹਣਾ ਕੰਮ ਕਰ ਦੇਣਗੇ। ਜਿਸ ਤਰ੍ਹਾਂ ਦਾ ਤੁਹਾਡਾ ਬਜਟ ਆ ਤੇ ਜਿਸ ਤਰ੍ਹਾਂ ਦੀ ਤੁਸੀਂ ਕੁਆਲਿਟੀ ਚਾਹੁੰਦੇ ਆ, ਤੁਹਾਨੂੰ ਉਸੇ ਬਜਟ 'ਚ ਉਸ ਤਰ੍ਹਾਂ ਦੀ ਕੁਆਲਿਟੀ ਆ ਮਿਲ ਜੂਗੀ। ਨੰਬਰ ਨੋਟ ਕਰ ਲਓ।